ਜਾਂ ਆਈਪੀਸੀ ਸਾਰੇ ਅਕਿਊਜ਼ ਨੂੰ 2-2 ਸਾਲ ਦੀ ਸਜ਼ਾ ਕੀਤੀ ਹੈ ਨਾਲ ਜੁਰਮਾਨਾ ਕੀਤਾ ਗਿਆ 1000 ਰੁਪਏ ਕਿੰਨੇ ਲੋਕ ਸੀ ਇਹ ਚ 9 ਬੰਦੇ ਸੀ ਇੱਕ ਬੰਦੇ ਇੱਕ ਅਕਿਊਜ਼ ਵਿੱਚ ਡੈਥ ਹੋ ਚੁੱਕੀ ਸੀ ਕੇਸ ਇਹ ਸੀ ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ ਤਾਂ 452 ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਈਤੀ ਸੀ ਰਜਿੰਦਰ ਦੀਪਾ ਜੀ ਨੇ ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਨਾਂ ਸਜ਼ਾ ਕਰਤੀ ਹੈ ਇਹ 2008 8 ਦੀ ਇਨਸੀਡੈਂਟ ਹੈ 2008 ਦੀ ਕੰਪਲੇਂਟ ਹੈ ਇਹ ਇਹ ਸਮਝ ਲਓ 15 ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜੀ ਦਾ ਦੇਰ ਹੈ ਪਰ ਅੰਧੇਰ ਨਹੀਂ ਇਹ ਸਭ ਨੂੰ ਪਤਾ ਹੈ ਕਿ 15 ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ अरोड़ा ਤੇ ਉਹਨਾਂ ਦੇ ਸਾਥੀ ਘਰ ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜੋ ਮੇਰੇ ਸੱਤਾ ਮਾਰੀ ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ 15 ਸਾਲਾਂ ਬਾਅਦ ਮਾਨਯੋਗ ਅਦਾਲਤ ਨੇ ਜੋਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜਾਈ ਸੁਣਾਈ ਹੈ ਔਰ 452 ਚ 2 ਸਾਲ ਔਰ 323 ਚ 1 ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ ਜਿੰਨੇ ਵੀ 9 ਮੁਜਰਮ